ਬਹੁਤਾ ਆਪਾਂ ਇਤਿਹਾਸ ਦੇ ਵਿੱਚ ਜਾਈਏ ਜਾਂ ਇਹਨਾਂ ਨੂੰ ਜਾਣੂ ਕਰਾਈਏ, ਲੋੜ ਨਹੀਂ ਪੈਣੀ। ਇਹ ਤਾਂ ਇਹਨਾਂ ਦੀ ਗੰਦੀ ਸੋਚ ਹੀ ਇਸ ਤਰ੍ਹਾਂ ਦੀ ਹੋ ਗਈ ਕਿ ਫੇਮ ਵਾਸਤੇ ਆਪਾਂ ਸਿੰਘ ਦਾ ਨਾਮ ਵਰਤਣ ਡਏ ਆ, Prantha singh ਆ। ਸਤਿਕਾਰਯੋਗ ਆ ਸਿੰਘ ਸ਼ਬਦ, ਤਾਂ ਹੀ ਕਰਕੇ ਉਹਨੂੰ ਸਿੰਘ ਨਾਂ ਦਿੱਤਾ ਨਾ, ਨਹੀਂ ਤਾਂ ਉਹਦਾ ਰਾਮ ਸ਼ਾਮ ਜਾਂ ਕੁਝ ਹੋਰ ਵੀ ਤਾਂ ਉਹਦਾ ਰੱਖ ਹੀ ਸਕਦੇ ਸੀ ਪੰਜਾਬੀ ਜੇ ਉਹਦੇ। ਹੁਣ ਪੰਜਾਬੀ ਜਾਂ ਆਪਣਾ ਬੋਲ ਕੇ ਕਹਿ ਦਈਏ ਸਮਝ ਆ ਜੂਗੀ, ਉਹ ਤੋਂ ਪਾਣੀ ਪਰੇ ਹੋ ਚੁੱਕਾ ਆ, ਲੰਘ ਚੁੱਕਾ ਆ ਵਾ। ਹੁਣ ਤੇ ਇਹਨਾਂ ਨੂੰ ਡਾਂਗ ਚਾਹੀਦੀ ਆ, ਜੇ ਕੋਈ ਗਲਤੀ ਕਰਦਾ ਸਿੱਧੀ ਡਾਂਗ ਫੇਰੋ ਤਾਂ ਫੇਰ ਇਹਨਾਂ ਨੇ ਸੂਤ ਆਉਣਾ ਵਾ, ਨਹੀਂ ਤੇ ਨਹੀਂ ਸੂਤ ਆਉਣਾ। ਆਪਣਾ ਇਤਿਹਾਸ ਦੇਖ ਕੇ ਆਉਂਦੇ ਆ, ਇਸ ਆਹ ਫਲਾਣੇ ਸਿੰਘ ਨੇ ਆਹ ਕਾਰਜ ਕੀਤਾ, 84 ਦੇ ਸਿੰਘ ਆਹ ਨੇ ਸ਼ਹੀਦੀਆਂ ਪਾ ਚੁੱਕੇ ਨੇ, ਸਾਡੇ ਹਰੀ ਸਿੰਘ ਨਲੂਆ ਉਹਨੇ ਆਹ ਕੰਮ ਕੀਤੇ ਸੀ। ਤੇ ਉਸ ਤੋਂ ਬਾਅਦ ਜਦੋਂ ਆਪਾਂ ਨਿਕਲਦੇ ਹਾਂ ਅੱਗੇ ਮੂਹਰੇ ਆ ਕੇ ਇਸ ਤਰ੍ਹਾਂ ਦੇ, ਅੱਜ ਦਾ Prantha singh ਆ, ਕੱਲ੍ਹ ਨੂੰ ਲੱਸੀ ਸਿੰਘ ਜਾਂ ਕੁਛ ਹੋਰ ਇਸ ਤਰ੍ਹਾਂ ਦੇ ਬਣਾਉਣਗੇ, ਤਾਂ ਕੀ ਸਾਡੀ ਉੱਥੇ ਛਵੀ ਪੇਸ਼ ਹੋਊਗੀ ਕਿ ਅਸੀਂ ਸਿਰਫ ਖਾਣਿਆਂ ਦੇ ਨਾਂ 'ਤੇ ਵੀ ਇਸ ਤਰ੍ਹਾਂ ਚੱਲਣ ਡਏ ਨੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Nirpakh Post ਚੈਨਲ। ਪਿਛਲੇ ਦਿਨ ਇੱਕ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਆ, ਜਿਸ ਵਿੱਚ ਇੱਕ ਰੈਸਟੋਰੈਂਟ ਦਾ ਨਾਂ ਜਿਹੜਾ ਕਿ Prantha singh ਰੱਖਿਆ ਜਾਂਦਾ ਅਤੇ ਉਸ ਤੋਂ ਬਾਅਦ nihang singh ਜਥੇਬੰਦੀਆਂ ਵੱਲੋਂ ਜਿਹੜੇ ਕਿ ਉੱਥੇ ਕਾਰਵਾਈ ਪਾਈ ਜਾਂਦੀ ਆ ਅਤੇ ਉਸ ਰੈਸਟੋਰੈਂਟ ਦਾ ਜਿਹੜਾ ਕਿ ਨਾਂ ਚੇਂਜ ਕੀਤਾ ਜਾਂਦਾ। ਸਭ ਤੋਂ ਵੱਡੀ ਸ਼ਰਮ ਦੀ ਗੱਲ ਇਹ ਆ ਵੀ ਸ੍ਰੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਬਿਲਕੁਲ ਕਹਿੰਦੇ ਨੇੜੇ ਹੀ ਜਿਹੜਾ ਕਿ ਰੈਸਟੋਰੈਂਟ ਆ, ਪਰ ਅੱਜ ਤੱਕ ਕਿਸੇ ਦਾ ਧਿਆਨ ਨਹੀਂ ਪਿਆ। ਜਦੋਂ ਧਿਆਨ ਪਿਆ, nihang singh ਜਥੇਬੰਦੀਆਂ ਵੱਲੋਂ ਜਾ ਕੇ ਕਾਰਵਾਈ ਕੀਤੀ ਗਈ ਹੈ। ਇਸ ਤਮਾਮ ਮੁੱਦੇ ਦੀ ਗੱਲਬਾਤ ਕਰਾਂਗੇ। ਸਾਡੇ ਨਾਲ ਗੱਲਬਾਤ ਕਰਨ ਨੂੰ ਤਿਆਰ ਨੇ ਰਾਜਵੀਰ ਸਿੰਘ ਅਕਾਲੀ, ਜਿਹੜੇ ਕਿ ਅਕਸਰ ਸਿੱਖ ਮੁੱਦਿਆਂ ਤੇ ਗੱਲਬਾਤ ਕਰਦੇ ਨੇ। ਰਾਜਵੀਰ ਅਕਾਲੀ ਜੀ, ਸਭ ਤੋਂ ਪਹਿਲਾਂ ਫਤਿਹ ਸਾਂਝੀ ਕਰਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿਸ ਤਰ੍ਹਾਂ ਦੇਖਦੇ ਹੋ ਕੱਲ੍ਹ ਰਾਤ ਦੀ ਜਿਵੇਂ ਗੱਲ ਕੀਤੀ ਵੀ ਵੀਡੀਓ ਵਾਇਰਲ ਹੋ ਰਹੀ ਆ Prantha singh ਨਾਂ ਦੀ, ਲੋਕ ਤਰ੍ਹਾਂ ਤਰ੍ਹਾਂ ਦੇ ਮਜ਼ਾਕ ਬਣਾਉਂਦੇ, ਮਜ਼ਾਕ ਦਾ ਪਾਤਰ ਬਣਾਇਆ ਹੋਇਆ। ਤੁਸੀਂ ਤੇ nihang singh ਬਾਣੇ ਜੋ ਗੁਰੂ ਕੀ ਲਾਡਲੀਆਂ ਫੌਜਾਂ ਨੇ, ਤੁਹਾਨੂੰ ਜ਼ਿਆਦਾ ਪਤਾ ਵੀ ਨਿਹੰਗ ਖਾਸ ਕਰਕੇ ਜਿਹੜਾ ਸਿੰਘ ਸ਼ਬਦ ਆ ਕਿਸ ਨੂੰ ਕਹਿੰਦੇ ਨੇ?
ਇਹ ਤਾਂ ਜੀ ਇਕੱਲੇ ਨਿਹੰਗ ਸਿੰਘਾਂ ਨੂੰ ਨਹੀਂ, ਸਾਰਿਆਂ ਨੂੰ ਹੀ ਪਤਾ ਵਾ ਕਿ ਸਿੰਘ ਲਫ਼ਜ਼ ਕਿੱਥੋਂ ਆਇਆ ਤੇ ਕਿਸ ਤਰ੍ਹਾਂ ਵਰਤਿਆ ਗਿਆ ਵਾ। ਠੀਕ ਹੈ ਜੀ, ਇਹ 'ਚ ਬਹੁਤਾ ਆਪਾਂ ਇਤਿਹਾਸ ਦੇ ਵਿੱਚ ਜਾਈਏ ਜਾਂ ਇਹਨਾਂ ਨੂੰ ਜਾਣੂ ਕਰਾਈਏ, ਲੋੜ ਨਹੀਂ ਪੈਣੀ। ਇਹ ਤਾਂ ਇਹਨਾਂ ਦੀ ਗੰਦੀ ਸੋਚ ਹੀ ਇਸ ਤਰ੍ਹਾਂ ਦੀ ਹੋ ਗਈ ਕਿ ਫੇਮ ਵਾਸਤੇ ਆਪਾਂ ਸਿੰਘ ਦਾ ਨਾਮ ਵਰਤਣ ਡਏ ਆ, Prantha singh ਆ, ਠੀਕ ਹੈ ਨਾ। ਇਹਦੇ ਵਿੱਚ ਵੱਡੀ ਘਾਟ ਵੇਖ ਲਓ ਸਾਡੀ, ਸੱਚਖੰਡ ਦੇ ਬਿਲਕੁਲ ਲਾਗੇ ਇਹ restorent ਖੁੱਲ੍ਹਦਾ, ਠੀਕ ਹੈ ਜੀ, ਅਤੇ SGPC ਅੱਖਾਂ ਬੰਦ ਕਰਕੇ ਬੈਠੀ ਹੋਈ ਆ, ਉਹਨਾਂ ਨੂੰ ਪੁੱਛਣ ਦੀ ਬਜਾਏ ਕੋਈ ਕਾਰਵਾਈ ਨਹੀਂ ਹੋਈ। ਸਾਡਾ ਸਿੰਘ ਜਤਿੰਦਰ ਸਿੰਘ ਜਾਂਦਾ ਵਾ ਉੱਥੇ ਲਾਗੇ ਹੀ ਆਪਣੀ ਕਿਰਤ ਕਰਦਾ ਜੀ, ਉਹਨੂੰ ਪਤਾ ਲੱਗਾ, ਉਹਨੇ ਜਾ ਕੇ ਕਾਰਵਾਈ ਕੀਤੀ, ਅਗਲੋਂ ਬੰਦਾ ਪਤਾ ਲੱਗਾ ਕਿ ਉਹ ਪੰਜਾਬੀ ਹੈ ਜੀ, ਉਹ ਵੀ ਸਿੰਘ ਹੈ ਜੀ, ਉਹਦੇ ਨਾਂ ਦੇ ਮਗਰ ਵੀ ਸਿੰਘ ਲੱਗਦਾ ਵਾ। ਪਰ ਮੈਨੂੰ ਤਾਂ ਹੈਰਾਨੀ ਉਹਨਾਂ ਦੇ ਮਾਂ ਪਿਓ 'ਤੇ ਆਉਂਦੀ ਆ ਵੀ ਉਹਨਾਂ ਦੇ ਮਾਂ ਪਿਓ ਨੇ ਉਹਨੂੰ ਮਾਸਾ ਭੋਰਾ ਨਹੀਂ ਅਕਲ ਸਿਖਾਈ ਹੋਊਗੀ ਵੀ ਆਹ ਸਿੰਘ ਲਾਉਣ ਲੱਗੇ ਆ ਤੇਰੇ ਨਾਂ ਦੇ, ਕੋਈ ਸੋਚ ਸਮਝ ਕੇ ਲਾਇਆ ਵਾ, ਜਾਂ ਉਹਦਾ ਨਾਂ ਕਿਉਂ ਨਹੀਂ Prantha singh, ਜਾਂ ਉਹਦੇ ਨਾਂ 'ਤੇ ਹੋਰ ਲਟਰਮ ਬਟਰਮ ਜਾਂ ਕੋਈ ਕਹਿ ਕਰਕੇ ਆਪਾਂ ਸਿੰਘ ਕਿਉਂ ਨਹੀਂ ਸੰਬੋਧਨ ਕਰ ਦਿੱਤਾ, ਕਿਉਂਕਿ ਸਤਿਕਾਰਯੋਗ ਆ ਸਿੰਘ ਸ਼ਬਦ, ਤਾਂ ਹੀ ਕਰਕੇ ਉਹਨੂੰ ਸਿੰਘ ਨਾਂ ਦਿੱਤਾ ਨਾ, ਨਹੀਂ ਤਾਂ ਉਹਦਾ ਰਾਮ ਸ਼ਾਮ ਜਾਂ ਕੁਛ ਹੋਰ ਵੀ ਤਾਂ ਉਹਦਾ ਰੱਖ ਹੀ ਸਕਦੇ ਸੀ ਪੰਜਾਬੀ ਜੇ ਉਹਦੇ।
ਪਰ ਇਹਦੇ ਵਿੱਚ ਸਾਡੇ ਲੋਕਾਂ ਦੀ ਏਡੀ ਕੁ ਮਾਨਸਿਕਤਾ ਥੱਲੇ ਹੋ ਗਈ ਕਿ ਅਸੀਂ ਫੇਮ ਵਾਸਤੇ ਜਾਂ ਆਪਣੇ ਚੰਦ ਪੈਸਿਆਂ ਵਾਸਤੇ ਕੁਝ ਵੀ ਕਰਨ ਨੂੰ ਤਿਆਰ ਹੋਏ ਪਏ ਆ।
ਪਰ ਕੀ ਲੱਗਦਾ ਨਹੀਂ ਅਕਾਲੀ ਜੀ, ਬਹੁਤ ਸ਼ਰਮ ਵਾਲੀ ਗੱਲ ਆ ਜੋ ਤੁਸੀਂ ਗੱਲ ਕੀਤੀ ਵੀ ਅਗਲੇ ਬੰਨੇ ਵੀ ਪੰਜਾਬੀ ਆ, ਉਹ ਵੀ ਆਪਣੇ ਆਪ ਨੂੰ ਸਿੰਘ ਕਹਿੰਦਾ ਵਾ। ਜਦੋਂ ਸਿੰਘ ਹੀ ਆਪਣੇ ਆਪ ਨੂੰ Prantha singh ਰੱਖਣਾ ਜਿਹੜਾ ਸ਼ੁਰੂ ਕਰ ਦੂਗਾ, ਫਿਰ ਆਮ ਲੋਕਾਂ ਦਾ ਕੀ ਹਾਲਾਤ ਬਣਨਗੇ?
ਬਾਬਾ ਜੀ, ਛਿੱਤਰ ਦੇ ਨਾ ਅਸਲ ਦੇ ਵਿੱਚ ਘਾਟ ਹੈਗੀ ਆ। ਹੁਣ ਸਮਝਾਇਆ ਲੋਕੀ ਸਮਝਣ ਵਾਲੇ ਨਹੀਂ ਆ, ਕਿਉਂਕਿ ਇਹਨਾਂ ਨੂੰ ਨਾ ਹੁਣ ਪੰਜਾਬੀ ਜਾਂ ਆਪਣਾ ਬੋਲ ਕੇ ਕਹਿ ਦਈਏ ਸਮਝ ਆ ਜੂਗੀ, ਉਹ ਤੋਂ ਪਾਣੀ ਪਰੇ ਹੋ ਚੁੱਕਾ ਆ, ਲੰਘ ਚੁੱਕਾ ਆ ਵਾ। ਹੁਣ ਤੇ ਇਹਨਾਂ ਨੂੰ ਡਾਂਗ ਚਾਹੀਦੀ ਆ, ਜੇ ਕੋਈ ਗਲਤੀ ਕਰਦਾ ਸਿੱਧੀ ਡਾਂਗ ਫੇਰੋ ਤਾਂ ਫੇਰ ਇਹਨਾਂ ਨੇ ਸੂਤ ਆਉਣਾ ਵਾ, ਨਹੀਂ ਤੇ ਨਹੀਂ ਸੂਤ ਆਉਣਾ। ਅੱਜ ਜੇ ਮੰਨ ਲਓ ਆਪਾਂ ਜਾ ਕੇ ਕਾਰਵਾਈ ਕਰਕੇ ਇਹਨੂੰ ਸਮਝਾ ਆਉਂਦੇ ਆ, ਅਗਲਾ ਕੀ ਪਤਾ ਕਰਦਾ ਕਿ ਨਹੀਂ ਕਰਦਾ, ਪਰ ਜੇ ਅਸੀਂ ਕਾਰਵਾਈ ਠੋਕ ਕੇ ਕੀਤੀ ਨਾ ਤੇ ਅਗਲੇ ਦਿਨ ਹੀ ਕੰਮ ਹੋ ਜਾਣਾ ਵਾ ਸਹੀ।
ਪਰ ਗੱਲ ਕਰੀਏ ਜਿਹੜਾ ਕੰਮ ਐਸਜੀਪੀਸੀ ਨੂੰ ਕਰਨਾ ਚਾਹੀਦਾ ਹੈ, ਸਿੱਖਾਂ ਦੀ ਸਰਮੌਰ ਸੰਸਥਾ ਵਾ, ਹਮੇਸ਼ਾ ਸਿੱਖ ਮੁੱਦਿਆਂ 'ਤੇ ਗੱਲਬਾਤ ਕਰਦੀ ਆ, ਪਰ ਉਹ ਉਹਨਾਂ ਦੀ ਬਜਾਏ ਅੱਜ ਅਸੀਂ ਦੇਖਿਆ nihang singh ਜਥੇਬੰਦੀਆਂ ਉਹਨਾਂ ਵੱਲੋਂ ਕਾਰਵਾਈ ਪਾਈ ਗਈ ਆ। ਉਹਨਾਂ ਦੇ ਅਮਲ 'ਚ ਜਾਂ ਕਿਉਂ ਨਹੀਂ ਲਿਆਂਦਾ ਗਿਆ ਜਾਂ ਉਹਨਾਂ ਦੇ ਧਿਆਨ 'ਚ ਕਿਉਂ ਨਹੀਂ ਆਇਆ? ਬੜੇ ਲੰਮੇ ਸਮੇਂ ਤੋਂ Darbar sahib ਦੇ ਬਿਲਕੁਲ ਨੇੜੇ ਆ ਇਹ।
ਜਿਹੜੇ ਐਸਜੀਪੀਸੀ ਆਪਣਾ ਕੰਮ ਕਰਕੇ ਰਾਜੀ ਨਹੀਂ ਆ। ਜੇ ਰਾਜੀ ਹੁੰਦੀ ਤਾਂ ਇੰਨੀਆਂ ਗਲਤੀਆਂ ਨਾ ਹੁੰਦੀਆਂ, ਇੱਥੋਂ ਤੱਕ ਨੌਬਤ ਨਾ ਆਉਂਦੀ, ਕਿਉਂਕਿ ਅਸੀਂ ਆਪਣੀ ਮਰਿਆਦਾ ਭੁੱਲ ਚੁੱਕੇ ਹੋਏ ਹਾਂ। ਜੇ ਆਪਣੀ ਐਸਜੀਪੀਸੀ ਆਪਣੀ ਪੁਰਾਤਨ ਮਰਿਆਦਾ ਦੇ ਵਿੱਚ ਹੁੰਦੀ ਨਾ, ਤੇ ਇੱਥੇ ਗਲਤੀ ਹੋਣੀ, ਉੱਥੇ ਸਜ਼ਾ ਹੋਣੀ ਸੀ, ਲੋਕਾਂ ਨੂੰ ਪਤਾ ਹੋਣਾ ਸੀ ਵੀ ਨਿਹੰਗ ਸਿੰਘਾਂ ਦੀ ਅਸਲ ਮਰਿਆਦਾ ਕੀ ਆ। ਅੱਜ ਅਸੀਂ ਬਾਣੇ ਨੂੰ ਛੱਡ ਕੇ ਪਜਾਮੀਆਂ ਪੈਂਟਾਂ ਦੇ ਵਿੱਚ ਆ ਚੁੱਕੇ ਹੋਏ ਹਾਂ, ਮਰਿਆਦਾ ਤੋਂ ਮੁਨਕਰ ਹੋ ਗਏ ਹਾਂ। ਗੁਰੂ ਸਾਹਿਬ ਨੇ ਜਿਹੜੀ ਸਾਨੂੰ ਮਰਿਆਦਾ ਦਿੱਤੀ ਸੀ ਨਾ, ਉਹ ਤੋਂ ਮੁਨਕਰ ਹੋਏ ਹਾਂ, ਤਾਂ ਹੀ ਇਹ ਸਾਨੂੰ ਇਹੋ ਜਿਹੀਆਂ ਮਾਰਾਂ ਪੈਣ ਡੀਆਂ ਵਾ। ਤੇ ਜਿਹੜੇ ਮਰਿਆਦਾ ਦੇ ਵਿੱਚ ਨਹੀਂ ਰਹੇ, ਉਹਨਾਂ ਨੇ ਕਾਰਵਾਈ ਕਿੱਥੋਂ ਕਰਨੀ ਆ ਜੀ? ਉਹ ਤਾਂ ਫਿਰ ਮਜਬੂਰਨ ਸਾਨੂੰ ਜਿਹੜਾ ਗੁਰੂ ਸਾਹਿਬ ਨੇ ਹੁਕਮ ਲਾਇਆ, ਸਾਨੂੰ ਤਾਂ ਫਿਰ ਕਾਰਜ ਕਰਨੇ ਹੀ ਪੈਣੇ ਆ। ਜਿਵੇਂ ਸਿੰਘ ਨੇ ਤਾੜਨਾ ਕਰ ਦਿੱਤੀ ਆ ਵੀ ਜੇ ਨਾ ਕੀਤਾ ਤਾਂ ਫਿਰ ਕਾਰਵਾਈ ਤਾਂ ਹੋਊਗੀ, ਤੇ ਜੇ ਨਾ ਉਹਨੇ ਵੀ ਕੀਤਾ ਤਾਂ ਫਿਰ ਵਾਕਿਆ ਹੀ ਕਾਰਵਾਈ ਹੋਊਗੀ ਜੀ।
ਪਰ ਗੱਲ ਕਰੀਏ ਅਕਾਲੀ, ਅਸੀਂ ਦੇਖਿਆ ਵੀ ਗੁਰੂਆਂ ਪੀਰਾਂ ਦੀ ਧਰਤੀ ਕਿਹਾ ਜਾਂਦਾ ਵਾ Amritsar ਸਾਹਿਬ ਨੂੰ, ਸ੍ਰੀ ਗੁਰੂ ਰਾਮਦਾਸ ਦੀ ਨਗਰੀ ਆ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਆ। ਸੰਗਤਾਂ ਦੇਸ਼ਾਂ ਵਿਦੇਸ਼ਾਂ ਤੋਂ ਆਉਂਦੀਆਂ ਨੇ, ਪੰਜਾਬੀ ਵੀ ਆਉਂਦੇ ਨੇ ਤੇ ਖਾਸ ਕਰਕੇ ਫੋਰਨਰ ਬੜੇ ਆਉਂਦੇ ਨੇ। ਅਸੀਂ ਦੇਖਿਆ ਉਹ ਪੰਜਾਬੀਆਂ ਨੂੰ, ਸਿੰਘਾਂ ਨੂੰ ਬਹੁਤ ਮਿਲਦੇ ਨੇ ਬੜੇ ਸਤਿਕਾਰ ਦੇ ਨਾਲ ਵੀ ਇਹ ਸਿੰਘ ਨੇ, ਸਰਦਾਰ ਹੈ, ਪਗੜੀਧਾਰੀ ਆ। ਪਰ ਜਦੋਂ ਇਸ ਰੈਸਟੋਰੈਂਟ 'ਚ ਆ ਕੇ ਉਹ ਖਾਣਾ ਖਾਂਦੇ ਹੋਣਗੇ ਜਾਂ ਹੋਰ ਕੋਈ ਚੀਜ਼ ਖਾਂਦੇ ਹੋਣਗੇ, ਜਦੋਂ ਰੈਸਟੋਰੈਂਟ ਦਾ ਨਾਂ ਪੜਨਗੇ ਵੀ Prantha singh, ਕੀ ਲੱਗਦਾ ਨਹੀਂ ਕਿਤੇ ਮਜ਼ਾਕ ਦਾ ਪਾਤਰ ਬਣ ਜਾਂਦਾ ਸਾਡਾ ਜਿਹੜਾ ਸਿੰਘ ਸ਼ਬਦ ਆ?
ਪਹਿਲਾਂ ਨਾ ਲੋਕੀ ਸਾਨੂੰ ਮਜ਼ਾਕ ਦਾ ਪਾਤਰ ਬਣਾਉਂਦੇ ਹੁੰਦੇ ਸੀ ਬਾਹਰਲੇ ਲੋਕ, ਪੰਜਾਬ ਤੋਂ ਬਾਹਰਲੇ। ਹੁਣ ਤਾਂ ਇਹਨਾਂ ਨੂੰ ਐਡੀ ਕੁ ਬੇਸ਼ਰਮ ਹੋ ਚੁੱਕੇ ਨੇ ਸਾਡੇ ਆਪਣੇ ਜਿਹੜੇ ਲੋਕ ਆ, ਜਿੰਨਾ ਹੁਣ ਜਿਹੜਾ ਰੈਸਟੋਰੈਂਟ ਦਾ ਮਾਲਕ ਆ ਉਹਦਾ ਨਾਮ ਵੀ ਸਿੰਘ ਆ, ਉਹ ਪੰਜਾਬੀ ਹੈ ਇੱਕ। ਹੁਣ ਉਹਨਾਂ ਨੇ ਆਪ ਆਪਣਾ ਮਜ਼ਾਕ ਬਣਾ ਰਹੇ ਨੇ। ਜਿਹੜੇ ਬਾਹਰਲੇ ਤੁਸੀਂ ਲੋਕਾਂ ਦੀ ਗੱਲ ਕਰ ਰਹੇ ਨੇ ਨਾ, ਫੋਰਨ ਦੇ ਲੋਕ ਆਉਂਦੇ ਆ ਜਾਂ ਪੰਜਾਬ ਦੇ ਅਦਰ ਸਟੇਟ ਦੇ ਆਉਂਦੇ ਨੇ, ਉਹ ਕਾਹਦੇ ਵਾਸਤੇ ਆਉਂਦੇ ਜੀ? ਉਹ ਸਿੱਖੀ ਦੇ ਇਤਿਹਾਸ ਨੂੰ ਜਾਣੂ ਹੋਣ ਕਰਕੇ ਆਉਂਦੇ ਨੇ ਵੀ ਇਹਨਾਂ ਦੇ ਵਿੱਚ ਕੀ ਖੂਬੀ ਆ।
ਜਾਂ ਇਹਨਾਂ ਨੇ ਇਹੋ ਜਿਹੀਆਂ ਕਿਹੜੀਆਂ ਮੱਲਾਂ ਮਾਰੀਆਂ ਜਿਹੜਾ ਸਾਨੂੰ ਇੱਥੇ ਖਿੱਚ ਦਾ ਕੇਂਦਰ ਬਣਾਉਣ ਡੇ ਨੇ? ਤਾਂ ਸਾਡੇ ਲੋਕਾਂ ਨੂੰ ਸੋਚਣਾ ਚਾਹੀਦਾ ਸੀ। ਪਰ ਇਹਨਾਂ ਨੇ ਇੱਧਰੋਂ ਆਪਾਂ ਜਾਂਦੇ ਹਾਂ ਸੱਚਖੰਡ ਦੇ ਅੰਦਰ, ਆਪਣਾ ਇਤਿਹਾਸ ਦੇਖ ਕੇ ਆਉਂਦੇ ਹਾਂ ਵੀ ਆਹ ਫਲਾਣੇ ਸਿੰਘ ਨੇ ਆਹ ਕਾਰਜ ਕੀਤਾ, 84 ਦੇ ਸਿੰਘ ਆਹ ਨੇ ਸ਼ਹੀਦੀਆਂ ਪਾ ਚੁੱਕੇ ਨੇ, ਸਾਡੇ ਹਰੀ ਸਿੰਘ ਨਲੂਆ ਉਹਨੇ ਆਹ ਕੰਮ ਕੀਤੇ ਸੀ, ਠੀਕ ਹੈ ਨਾ ਜੀ। ਤੇ ਉਸ ਤੋਂ ਬਾਅਦ ਜਦੋਂ ਆਪਾਂ ਨਿਕਲਦੇ ਹਾਂ ਅੱਗੇ ਮੂਹਰੇ ਆ ਕੇ ਇਸ ਤਰ੍ਹਾਂ ਦੇ, ਅੱਜ ਤਾਂ Prantha singh ਆ, ਕੱਲ੍ਹ ਨੂੰ ਲੱਸੀ ਸਿੰਘ ਜਾਂ ਕੁਛ ਹੋਰ ਇਸ ਤਰ੍ਹਾਂ ਦੇ ਬਣਾਉਣਗੇ, ਤਾਂ ਕੀ ਸਾਡੀ ਉੱਥੇ ਛਵੀ ਪੇਸ਼ ਹੋਊਗੀ ਕਿ ਅਸੀਂ ਸਿਰਫ ਖਾਣਿਆਂ ਦੇ ਨਾਂ 'ਤੇ ਵੀ ਇਸ ਤਰ੍ਹਾਂ ਚੱਲਣ ਡੇ ਨੇ? ਸਾਡਾ ਤਾਂ ਮਜ਼ਾਕ ਬਣਾ ਕੇ ਰੱਖ ਦੇਣਾ ਇਹਨਾਂ ਨੇ ਜੀ, ਜੇ ਨਾ ਸੁਧਰੇ ਤਾਂ।
ਗੱਲ ਕਰੀਏ ਅਕਾਲੀ ਜੀ, ਹਮੇਸ਼ਾ ਜਦੋਂ ਕਿਤੇ ਕਹਿੰਦੇ ਮੁਸੀਬਤ ਆਉਂਦੀ ਆ, ਕਹਿੰਦੇ ਜਦੋਂ ਮੁਸ਼ਕਲ ਆਉਂਦੀ ਆ, ਤੇ ਕਹਿੰਦੇ ਹਮੇਸ਼ਾ ਹੀ ਸਰਦਾਰ ਨੂੰ ਯਾਦ ਕੀਤਾ ਜਾਂਦਾ ਵੀ ਕਹਿੰਦੇ ਮੁਸ਼ਕਲ 'ਚ ਉਹ ਖੜ੍ਹ ਜਾਂਦੇ ਨੇ।
ਜੀ
ਇਹਦੇ ਵਿੱਚ ਕਿੰਨੀ ਸੱਚਾਈ ਆ?
ਪਿਛਲੇ ਦਿਨੀ ਆਪਾਂ ਵੇਖੀ ਨਾ ਇੱਕ ਬਲਾਤਕਾਰ ਹੋਇਆ ਸੀ ਡਾਕਟਰ ਕੁੜੀ ਦੇ ਨਾਲ। ਹੁਣ ਉਹਦੇ ਮਾਤਾ ਦੇ ਬਿਆਨ ਆਏ ਸੀ, ਸਾਡੇ ਸਿੰਘ ਇੱਕ ਗਿਆ ਸੀ ਉਹਨਾਂ ਦੇ ਘਰੇ, ਉਹਨਾਂ ਨੂੰ ਮਿਲ ਕੇ ਆਇਆ ਵਾ। ਉਹਦੀ ਮਾਤਾ ਦੇ ਬਿਆਨ ਪਤਾ ਕੀ ਸੀ ਕਿ ਜੇ ਕਿਤੇ ਸਾਡੇ ਭੈਣ ਦੇ ਲਾਗੇ, ਉਸ ਤੋਂ ਕੁੜੀ ਦੇ ਲਾਗੇ ਕਿਤੇ ਕੋਈ ਸਿੰਘ ਹੁੰਦਾ ਨਾ, ਤੇ ਅੱਜ ਉਹ ਇੰਸੀਡੈਂਟ ਨਾ ਹੁੰਦਾ, ਉਹ ਘਟਨਾ ਨਾ ਹੁੰਦੀ। ਸਾਡਾ ਕਿਰਦਾਰ ਇਹ ਆ। ਕੋਈ ਮੰਨ ਲਓ ਕਿ ਰਾਤ ਬਰਾਤੇ ਕੋਈ ਕੁੜੀ ਕਿਤੇ ਆ ਰਹੀ ਹੈ, ਕੰਮ ਤੋਂ ਆ ਰਹੀ ਹੈ, ਕਿਤੇ ਉਹਨੂੰ ਦੇਰ ਸਵੇਰ ਹੋ ਜਾਂਦੀ ਹੈ, ਤਾਂ ਜੇ ਕਿਤੇ ਕੋਈ ਸਾਡੇ ਚਾਰ ਸਿੰਘ ਖਲੋਤੇ ਹੋਣਗੇ ਨਾ ਲਾਗੇ, ਤਾਂ ਉਹਨਾਂ ਦੇ ਮਨ ਦੇ ਵਿੱਚ ਥੋੜ੍ਹਾ ਇੱਕ ਡਰ ਨਿਕਲ ਜਾਏਗਾ ਕਿ ਕੋਈ ਗੱਲ ਨਹੀਂ, ਸਾਡੇ ਲਾਗੇ ਸਿੰਘ ਹੈਗੇ ਨੇ। ਆਹ ਸਾਡਾ ਕਿਰਦਾਰ ਆ। ਪਰ ਜੇ ਇਹੋ ਜਿਹੇ ਲੋਕਾਂ ਨੇ ਸਾਡੇ ਸਿੰਘ ਦੇ ਨਾਮ ਨੂੰ ਮਜ਼ਾਕ ਬਣਾ ਕੇ ਰੱਖ ਦਿੱਤਾ, ਤਾਂ ਲੋਕਾਂ ਨੇ ਵਿਸ਼ਵਾਸ ਕਰਨੋਂ ਹਟ ਜਾਣਾ ਵਾ। ਇਹ ਤਾਂ ਇਹਨਾਂ ਨੂੰ ਸੋਚਣਾ ਚਾਹੀਦਾ ਵਾ ਵੀ ਅਸੀਂ ਕਰਤੂਤ ਕੀ ਕਰਨ ਡਏ ਆ। ਸਾਡੇ ਸਿੰਘ ਦੇ ਨਾਮ ਦੇ ਉੱਤੇ ਤੁਸੀਂ Prantha singh, ਜਾਂ ਕੱਲ੍ਹ ਨੂੰ ਕੋਈ ਹੋਰ ਉੱਠੂਗਾ, ਉਹਨੇ ਕੁਝ ਹੋਰ ਨਾਮ ਰੱਖ ਲਿਆ, ਠੀਕ ਹੈ ਨਾ। ਇਸ ਤਰ੍ਹਾਂ ਦੇ ਨਾਂ ਬਣਾ ਕੇ ਸਾਨੂੰ ਪੇਸ਼ਕਸ਼ ਕਰਨਾ ਅਤੇ ਬਾਹਰ ਦੇ ਲੋਕਾਂ 'ਤੇ, ਆਪਣੇ ਲੋਕਾਂ ਨੂੰ ਤਾਂ ਛੱਡੋ ਛੱਡੋ, ਬਾਹਰਲੇ ਲੋਕਾਂ 'ਤੇ ਕੀ ਪ੍ਰਭਾਵ ਪੈਣਾ ਵਾ, ਕੱਲ੍ਹ ਨੂੰ ਸਾਡੀ ਆਉਣ ਵਾਲੀ ਪੀੜ੍ਹੀ ਸਾਨੂੰ ਕਿਵੇਂ ਆਵਾਜ਼ ਮਾਰਿਆ ਕਰੂਗੀ, ਠੀਕ ਹੈ ਨਾ। ਅੱਜ ਇਹਨੇ Prantha singh ਰੱਖ ਲਿਆ, ਠੀਕ ਹੈ ਜੀ, ਬਾਅਦ 'ਚ ਉਸ ਤੋਂ ਬਾਅਦ ਸਾਡੇ ਜਿਹੜੇ ਬੱਚੇ ਆ ਜਾਂ ਹੋਰ ਨੌਜਵਾਨ ਆ, ਉਹਨਾਂ ਨੇ ਤਾਂ ਮਜ਼ਾਕ ਦੇ ਨਾਲ ਸਾਨੂੰ ਪੁਕਾਰਿਆ ਕਰਨਾ ਵਾ। ਅੱਜ ਤਾਂ ਕੋਈ nihang singh ਨੂੰ ਕਰਕੇ ਆਵਾਜ਼ ਮਾਰਦਾ ਤੇ ਕੱਲ੍ਹ ਨੂੰ ਕੀ ਕਹਿਣਗੇ, Prantha singh, ਲੱਸੀ ਸਿੰਘ। ਇਹ ਕਰਤੂਤ ਜਿਹੜੀ ਇਹਨਾਂ ਦੀ ਕਰਨ ਡੇ ਨਾ, ਉਹ ਬਹੁਤ ਮੰਦਭਾਗੀ ਆ, ਇਹਨਾਂ ਨੂੰ ਸੁਧਾਰਨਾ ਚਾਹੀਦਾ ਵਾ। ਇਹਦੇ ਵਿੱਚ ਚਾਹੀਦਾ SGPC ਨੂੰ ਵੀ ਇਹਨਾਂ ਦੇ ਉੱਤੇ ਕੋਈ ਠੋਸ ਕਦਮ ਚੁੱਕੇ, ਨਹੀਂ ਤੇ ਜੇ ਨਹੀਂ ਕਰਨਗੇ ਫਿਰ ਅਸੀਂ ਤਾਂ ਹੈ ਹੀ ਆ ਗੁਰੂ ਸਾਹਿਬ ਦੀ ਕਿਰਪਾ ਨਾਲ ਜੀ।
ਤੇ ਅਸੀਂ ਦੇਖਿਆ ਅਕਾਲੀ ਜੀ, ਹਮੇਸ਼ਾ ਜਦੋਂ ਕਿਤੇ ਫੌਜ ਦੀ ਗੱਲ ਕਰੀਏ, ਅਸੀਂ ਦੇਖਦੇ ਬਾਰਡਰਾਂ ਉੱਤੇ ਸਾਡੇ ਸਰਦਾਰ ਜਿਹੜੇ ਕਿ ਸਿੰਘ ਨੇ, ਜਿਹੜੇ ਸਾਡੀ ਸਿੱਖ ਰੈਜੀਮੈਂਟ ਆ, ਉਹ ਅੱਜ ਵੀ ਜਿਹੜੇ ਕਿ ਦੁਸ਼ਮਣਾਂ ਨਾਲ ਲੋਹਾ ਲੈਂਦੀ ਆ ਤੇ ਦੁਸ਼ਮਣਾਂ ਨੂੰ ਜਿਹੜਾ ਕਿ ਉਹ ਧੂਲ ਚਟਾਉਂਦੀ ਹੈ ਖਾਸ ਕਰਕੇ। ਤੇ ਜਿਹੜੇ ਕਹਿੰਦੇ ਵੀ ਉੱਥੋਂ ਦੇ ਬਾਰਡਰਾਂ 'ਤੇ ਉਹ ਦੂਰ ਦੂਰ ਤੱਕ ਜਿਹੜੇ ਨੇ ਉਹ ਜਿਹੜੇ ਉੱਥੋਂ ਦੇ ਦੁਸ਼ਮਣ ਨੇ ਉਹ ਭੱਜਦੇ ਨੇ, ਕਹਿੰਦੇ ਸਿੰਘਾਂ ਕੋਲ ਇੰਨੇ ਚਾਲੂ ਨੇ ਉਹ।
ਸਾਡੇ ਲੋਕਾਂ ਦੀ ਤੁਸੀਂ ਗੱਲ ਛੱਡੋ, ਇਹ ਜਿਹੜੇ ਬਾਹਰਲੇ ਆ ਨਾ, ਜਾਂ ਆਪਾਂ ਹੋਰ ਕੋਈ ਗੱਲ ਕਰਦੇ ਹਾਂ, ਅਮੈਰੀਕਾ ਦੀ ਲੈ ਲਓ ਜਾਂ ਕਿਸੇ ਹੋਰ ਕੰਟਰੀ ਦੀ ਲੈ ਲਓ, ਉਹਨਾਂ ਨੂੰ ਵੀ ਇਹ ਚੀਜ਼ ਦਾ ਪਤਾ ਵਾ ਵੀ ਸਿੰਘ ਜਿਹੜੇ ਆ ਲੜਨੋਂ ਮਰਨੋਂ ਨਹੀਂ ਡਰਦੇ, ਇਹ ਮੂਹਰੇ ਹੋ ਕੇ ਖੜ੍ਹ ਜਾਂਦੇ ਨੇ। ਉਹ ਜੇ ਉਹਨਾਂ ਨੂੰ ਪਤਾ ਵਾ ਤਾਂ ਕੀ ਗੱਲ ਸਾਡੇ ਲੋਕਾਂ ਨੂੰ ਕੀ ਜਾਣ ਕੇ ਅੱਖਾਂ ਬੰਦ ਕੀਤੀਆਂ ਫਿਰ ਤਾਂ ਇਹਨਾਂ ਨੇ, ਫਿਰ ਤਾਂ ਇਹਨਾਂ ਨੂੰ ਆਪਣੇ ਇਤਿਹਾਸ ਤੋਂ ਪਤਾ ਹੀ ਨਹੀਂ ਆ। ਇਹਦੇ ਵਿੱਚ ਕਰਤੂਤ ਮਾੜੀ ਆ ਇਹਨਾਂ ਦੇ ਮਾਂ ਪਿਓ ਦੀ, ਜਿਨ੍ਹਾਂ ਨੇ ਇਹਨਾਂ ਨੂੰ ਇਤਿਹਾਸ ਤੋਂ ਜਾਣੂ ਨਹੀਂ ਕਰਾਇਆ ਵੀ ਇਹ ਸਿੰਘ ਨਾਮ ਕਿੱਥੋਂ ਆਇਆ ਸੀ। ਆਪਾਂ ਬਾਹਰਲੀ ਤਾਂ ਚਲੋ ਛੱਡ ਹੀ ਦਿਓ ਗੱਲ ਵੀ ਹੋਰ ਰਾਜਪੂਤਾਂ ਦੇ ਵਿੱਚ ਵੀ ਸਿੰਘ ਨਾਮ ਵਰਤਿਆ ਜਾਂਦਾ, ਪਰ ਉਹ ਇੱਕ ਵਿਸ਼ਾ ਅਲੱਗ ਆ, ਉਹਨਾਂ ਦੀ ਹਿਸਟਰੀ ਅਲੱਗ ਆ। ਪਰ ਇੱਥੇ ਰੈਸਟੋਰੈਂਟ ਜਿਹੜਾ ਖੁੱਲ੍ਹਾ ਵਾ, ਉਹ ਪੰਜਾਬ ਦੇ ਵਿੱਚ ਸੱਚਖੰਡ ਦੇ ਬਿਲਕੁਲ ਸਾਹਮਣੇ ਖੁੱਲ੍ਹਿਆ ਹੋਇਆ ਵਾ।
ਕਿ ਉਹਦੇ ਵਿੱਚ ਨਾਮ ਜਿਹੜਾ ਪੇਸ਼ਕਸ਼ ਕਰਨ ਡੇ ਨੇ, ਉਹ ਪੰਜਾਬੀਆਂ ਨੂੰ ਦਰਸਾਉਣ ਡੇ ਨੇ, ਤੇ ਸਾਡਾ ਇਹਦੇ ਨਾਲ ਬਿਲਕੁਲ ਇੱਕ ਨੇੜਲਾ ਸੰਬੰਧ ਹੋ ਜਾਂਦਾ ਸਿੰਘ ਦੇ ਨਾਲ, ਵੀ ਤੁਸੀਂ Prantha singh ਸੱਚਖੰਡ ਦੇ ਲਾਗੇ ਖੋਲ੍ਹ ਕੇ ਤੇ ਕਿਹਨੂੰ ਦਰਸਾਉਣ ਡਏ ਦੇ। ਇਹਦੇ ਵਿੱਚ ਬੜੀ ਵੱਡੀ ਮਾਨਸਿਕਤਾ ਦੀ ਗਿਰਾਵਟ ਆ ਰਹੀ ਹੈ। ਜੇ ਨਾ ਸੁਧਰੇ ਤਾਂ ਫਿਰ ਸਾਨੂੰ ਕੁਝ ਨਾ ਕੁਝ ਕਰਨਾ ਪਏਗਾ। ਵੈਸੇ ਤਾਂ ਉਹਦੇ ਵੱਲੋਂ ਬਿਆਨ ਆਇਆ ਸੀ ਕਾਲ ਰਿਕਾਰਡਿੰਗ ਦੇ ਵਿੱਚ ਵੀ ਅਸੀਂ ਇਹ ਨਾਮ ਛੇਤੀ ਤੋਂ ਛੇਤੀ ਬਦਲਾਂਗੇ, ਜੇ ਨਾ ਬਦਲਾਂਗੇ ਫਿਰ ਤਾਂ ਹੈ ਹੀ ਹੈ ਸੇਵਾ ਕਰਨ ਨੂੰ ਅਸੀਂ।
ਤੇ ਗੱਲ ਕਰੀਏ ਰਾਜਵੀਰ ਜੀ, ਹੋਰ ਵੀ Amritsar ਸਾਹਿਬ ਵਿੱਚ ਅਸੀਂ ਦੇਖਿਆ ਬਹੁਤ ਵੱਡੇ ਕਾਫੀ ਰੈਸਟੋਰੈਂਟ ਨੇ ਖਾਣ ਪੀਣ ਦੇ, ਕਾਫੀ ਲੋਕਾਂ ਰੱਖੇ ਨੇ। ਕੀ ਲੱਗਦਾ ਤੁਹਾਡੇ ਜਿਹੜੇ ਸਿੰਘਾਂ ਵੱਲੋਂ ਹੋਰ ਵੀ ਜਾ ਕੇ ਕਿਸੇ ਤਰ੍ਹਾਂ ਦੇਖਿਆ ਜਾਊਗਾ ਵੀ ਜਿਹੜਾ ਕੋਈ ਸਿੰਘ ਸ਼ਬਦ ਜਾਂ ਕੋਈ ਕੌਰ ਸ਼ਬਦ ਜਿਹੜਾ ਉਹ ਨਾ ਵਰਤਿਆ ਜਾਵੇ ਰੈਸਟੋਰੈਂਟ ਵਿੱਚ?
ਬਿਲਕੁਲ ਜੀ, ਜਿਵੇਂ ਦੇ ਕੋਈ ਇਸ ਤਰ੍ਹਾਂ ਦੀ ਕੋਈ ਘਟਨਾ ਸਾਹਮਣੇ ਆਉਂਦੀ ਹੈ, ਉਹ ਫਿਰ ਉਹਦੇ ਉੱਤੇ ਬਣਦੀ ਕਾਰਵਾਈ ਜ਼ਰੂਰ ਕਰਵਾਵਾਂਗੇ। ਵੈਸੇ ਤਾਂ ਨਾਲ ਪ੍ਰਸ਼ਾਸਨ ਨੂੰ ਵੀ ਕਹਾਂਗੇ ਕਿ ਉਹ ਵੀ ਸਾਡਾ ਸਹਿਯੋਗ ਦੇਣ, ਜੋ ਦੇਣਗੇ ਸਹਿਯੋਗ ਤਾਂ ਚੜ੍ਹਦੀ ਕਲਾ। SGPC ਨੂੰ ਵੀ ਕਹਾਂਗੇ ਕਰੀ, ਉਹਨਾਂ ਨੂੰ ਵੀ ਕਰਾਂਗੇ ਅਪੀਲ ਵੀ ਉਹ ਵੀ ਇਸ ਚੀਜ਼ ਵੱਲ ਧਿਆਨ ਦਿਆ ਕਰਨ। ਜੇ ਕਰਦੇ ਚੜ੍ਹਦੀ ਕਲਾ, ਨਹੀਂ ਤਾਂ ਫਿਰ ਗੁਰੂ ਸਾਹਿਬ ਕਿਰਪਾ ਕਰਨ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਸੀ ਰਾਜਵੀਰ ਸਿੰਘ ਅਕਾਲੀ, ਜਿਹੜੇ ਕਿ nihang singh ਗੁਰੂ ਕੀ ਲਾਡਲੀਆਂ ਫੌਜਾਂ ਨੇ, ਹਮੇਸ਼ਾ ਖੜ੍ਹਦੇ ਨੇ ਉੱਥੇ ਜਿੱਥੇ ਕਿਤੇ ਸਾਡੇ ਸਿੱਖ ਕੌਮ ਨੂੰ ਲੋੜ ਹੁੰਦੀ ਆ। ਪਰ ਪਿਛਲੇ ਤੁਸੀਂ ਦੇਖਿਆ ਪਿਛਲੇ ਦਿਨ ਇੱਕ ਰੈਸਟੋਰੈਂਟ ਜਿਹੜਾ ਕਿ Prantha singh ਨਾਂ ਰੱਖਿਆ ਗਿਆ ਸੀ, ਉਸ ਵੱਲੋਂ ਵੀ ਜਿਹੜੇ ਕਿ nihang singh ਨੇ ਕਾਰਵਾਈ ਕੀਤੀ ਅਤੇ ਉਹਨਾਂ ਨੇ ਉਸ ਰੈਸਟੋਰੈਂਟ ਦਾ ਜਿਹੜਾ ਕਿ ਨਾਂ ਚੇਂਜ ਕੀਤਾ। ਅੱਜ ਰਾਜਵੀਰ ਅਕਾਲੀ ਨੇ ਉਹਨਾਂ ਲੋਕਾਂ ਨੂੰ ਤਾੜਨਾ ਵੀ ਦਿੱਤੀ ਆ ਅਤੇ ਉਹਨਾਂ ਨੂੰ ਸਮਝਾਇਆ ਵੀ ਆ ਵੀ ਜੇਕਰ ਕਿਤੇ ਵੀ ਜਿਹੜਾ ਕਿ ਸਿੰਘ ਦਾ ਜਾਂ ਕੌਰ ਸ਼ਬਦ ਕਿਤੇ ਵੀ ਵਰਤਿਆ ਗਿਆ, ਗਲਤ ਜਿਹੜਾ ਕਿ ਵਰਤਿਆ ਗਿਆ ਕਿਸੇ ਰੈਸਟੋਰੈਂਟ 'ਤੇ, ਉਹਨਾਂ 'ਤੇ ਬਣਦੀ ਕਾਰਵਾਈ ਕੀਤੀ ਜਾਊਗੀ। ਅਤੇ ਨਾਲ ਉਹਨਾਂ ਪ੍ਰਸ਼ਾਸਨ ਨੂੰ ਵੀ ਮੰਗ ਕੀਤੀ ਆ, ਪ੍ਰਸ਼ਾਸਨ ਨੂੰ ਅਤੇ SGPC ਨੂੰ ਉਹਨਾਂ ਦੇ ਨਾਲ ਨਾਲ ਖੜ੍ਹ ਕੇ ਜਿਹੜੀ ਇਸ ਤਰ੍ਹਾਂ ਦੀ ਕਾਰਵਾਈ ਕਰਨੀ ਚਾਹੀਦੀ ਆ, ਤਾਂ ਜੋ ਕਿ ਜਿਹੜਾ ਸਿੰਘ ਸ਼ਬਦ ਆ ਅਤੇ ਕੌਰ ਸ਼ਬਦ ਇੱਕ ਬੜਾ ਵਧੀਆ ਅਤੇ ਵੱਡਾ ਸ਼ਬਦ ਆ, ਨਾਂ ਆ, ਇਸ ਨੂੰ ਜਿਹੜਾ ਗਲਤ ਢੰਗ ਨਾਲ ਜਿਹੜਾ ਕਿ ਨਾ ਵਰਤਿਆ ਜਾਵੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Nirpakh Post ਚੈਨਲ ਲਈ Amritsar.